ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਪੰਜ ਜ਼ਿਲ੍ਹਿਆਂ ਦੇ ਵਿੱਚ 1 ਜੂਨ ਤੋਂ ਜਿਹੜੀ ਝੋਨੇ ਲਵਾਈ ਵਾਸਤੇ ਬਿਜਲੀ ਦੀ ਨਿਰਵਿਘਨ ਸਪਲਾਈ ਸ਼ੁਰੂ ਹੋ ਜਾਣੀ ਹੈ ਅਤੇ 3 ਜ਼ੋਨ ਕਿਉਂਕਿ ਵੰਡੇ ਗਏ ਆ। ਇਹ ਤੋਂ ਬਾਅਦ ਜਿਹੜਾ ਹੈਗਾ 5 ਜੂਨ, 9 ਜੂਨ ਅਤੇ ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ। ਜ਼ਿਆਦਾ ਮੇਰਾ ਖਿਆਲ ਅਜੇ ਰਕਬਾ, ਜਿਵੇਂ ਆਪਾਂ ਕਹਿ ਦਈਏ ਨਾ, ਪਹਿਲੇ ਦਿਨ ਹੀ ਬਹੁਤ ਜ਼ਿਆਦਾ ਰਕਬੇ ਦੇ ਵਿੱਚ ਲਵਾਈ ਸ਼ੁਰੂ ਮੇਰਾ ਖਿਆਲ ਨਹੀਂ ਹੋਊਗੀ, ਕਿਉਂਕਿ ਪਨੀਰੀਆਂ ਪੂਰੀਆਂ ਤਿਆਰ ਨਹੀਂ ਹੋਈਆਂ। ਫਿਰ ਵੀ ਤੁਸੀਂ ਜ਼ਰੂਰ ਦੱਸਿਆ ਕਿਹੜੀ ਕਿਸਮ ਦੀ ਲਵਾਈ ਕਰ ਰਹੇ ਆ, ਕਿਉਂਕਿ PR ਕਿਸਮਾਂ ਦੀ ਬਿਜਾਈ ਦਾ, ਪਨੀਰੀ ਦਾ ਸਮਾਂ ਹੀ ਜਿਹੜਾ ਉਹ 20 ਮਈ ਤੋਂ ਹੁੰਦਾ, 15 18 ਮਈ ਤੋਂ, 20 ਮਈ ਤੋਂ, ਤਾਂ ਉਹ 25 ਦਿਨ 'ਚ, 28 ਦਿਨ 'ਚ ਤਿਆਰ ਹੁੰਦੀ ਪਨੀਰੀ। ਅਤੇ ਜਿਹੜੀ PR 126 ਘੱਟ ਸਮੇਂ ਘੱਟ ਖਰਚੇ ਸਭ ਤੋਂ ਟੋਪ ਦਾ ਝਾੜ ਦੇਣ ਵਾਲੀ ਕਿਸਮ ਆ ਜਿਹੜੀ, ਉਹਦੀ ਪਨੀਰੀ ਬਿਜਾਈ ਦਾ ਸਮਾਂ ਹਜੇ ਹੁਣ ਚੱਲ ਰਿਹਾ 25 28 ਮਈ ਤੋਂ ਲੈ ਕੇ ਅਤੇ 20 ਜੂਨ ਤੱਕ ਉਹਦੀ ਪਨੀਰੀ ਬਿਜਾਈ ਦਾ ਸਮਾਂ। ਹੁਣ ਤੁਸੀਂ ਬੇਫਿਕਰ ਹੋ ਕੇ ਇਹਦੀ ਪਨੀਰੀ ਆ ਜੇ ਤੁਸੀਂ ਹੁਣ ਬੀਜਣੀ, ਇੱਕ ਦੋ ਦਿਨਾਂ 'ਚ ਬੀਜਣੀ, ਪੰਜਾਂ ਦਿਨਾਂ ਨੂੰ, ਸੱਤਾਂ ਨੂੰ, ਦਸਾਂ ਨੂੰ, 10 ਜੂਨ ਤਾਈਂ, 12 ਜੂਨ ਤਾਈਂ, 15 ਜੂਨ ਤਾਈਂ ਬੜੇ ਆਰਾਮ ਨਾਲ ਤੁਸੀਂ ਪਨੀਰੀ ਬੀਜੋ। 20 ਜੂਨ ਤੱਕ ਪਨੀਰੀ ਬੀਜ ਸਕਦੇ ਆ। ਇਹਦੀ ਪਨੀਰੀ ਹੈ ਜਿਹੜੀ 22 ਦਿਨ 'ਚ, 25 ਦਿਨ 'ਚ ਤਿਆਰ ਹੋ ਜਾਂਦੀ, ਆਪਾਂ ਫਿਰ ਉਹਦੀ ਲਵਾਈ ਕਰਾਂਗੇ। ਅਤੇ ਜਿਹੜੇ ਕਿਸਮ ਕਿਸਾਨ ਵੀਰਾਂ ਨੇ ਹੁਣ ਜਿਹੜੀ ਤਿਆਰੀ ਸ਼ੁਰੂ ਕੀਤੀ ਹੈ, ਉਹ ਜ਼ਰੂਰ ਦੱਸਿਆ ਜੇ ਕਿਹੜੀ ਕਿਸਮ ਦੀ ਤੁਸੀਂ ਲਵਾਈ ਕਰ ਰਹੇ ਹੋ, ਕਿਉਂਕਿ ਸਭ ਤੋਂ ਵੱਧ ਰਕਬਾ ਜਿਹੜਾ ਉਹ PR 131, PR 126, PR 122, PR 114 ਇਹ ਕਿਸਮਾਂ ਥੱਲੇ। ਇਹ ਤੋਂ ਇਲਾਵਾ ਜਿਹੜੀ PR 128 ਆ, PR 130, PR 121, ਇਹ ਵੀ ਕਾਫੀ ਰਕਬਾ ਲੱਗ ਰਿਹਾ। ਅਤੇ ਬਾਸਮਤੀ ਕਿਸਮਾਂ ਦੀ ਪਨੀਰੀ ਬੀਜਣ ਦਾ ਹੁਣ ਸਮਾਂ ਸ਼ੁਰੂ ਹੋਇਆ, ਉਹਦੇ ਬਾਰੇ ਵੀ ਆਪਾਂ ਵੀਡੀਓ ਪਾਉਣੀ ਆ। ਹੁਣ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸ਼ੁਰੂ ਕਰਾਂਗੇ, ਕਿਉਂਕਿ ਪਹਿਲੇ ਪੰਦਰਵਾੜੇ 'ਚ ਜਿਹੜੀਆਂ ਬਾਸਮਤੀ ਦੀਆਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ, ਉਹਨਾਂ ਦੀ ਪਨੀਰੀ ਬੀਜਣ ਦਾ ਸਮਾਂ ਸ਼ੁਰੂ ਹੁੰਦਾ ਅਤੇ 15 ਤੋਂ 30 ਜੂਨ ਨੂੰ ਜਿਹੜੀਆਂ ਘੱਟ ਸਮੇਂ ਵਾਲੀਆਂ ਕਿਸਮਾਂ, ਉਹਨਾਂ ਦੀ ਪਨੀਰੀ ਬੀਜਣ ਦਾ ਟਾਈਮ ਸ਼ੁਰੂ ਹੁੰਦਾ। ਜੇ ਤੁਸੀਂ ਮਈ 'ਚ ਪਨੀਰੀ ਬੀਜਦੇ ਆ ਅਤੇ ਜੂਨ 'ਚ ਟਰਾਂਸਪਲਾਂਟ ਕਰ ਦਿੰਦੇ ਆ ਬਾਸਮਤੀ ਨੂੰ, ਤਾਂ ਫਿਰ ਉਹਦੇ ਵਿੱਚ ਕੁਆਲਿਟੀ ਅਤੇ ਝਾੜ ਦਾ ਕਸਾਰਾ ਲੱਗਦਾ ਅਤੇ ਫਿਰ ਜਾ ਕੇ ਜੇ ਕੁਆਲਿਟੀ ਅਤੇ ਝਾੜ ਉਹਦਾ ਜੇ ਸਹੀ ਨਹੀਂ ਹੋਊਗਾ, ਤਾਂ ਫਿਰ ਆਪਾਂ ਨੂੰ ਜਿਹੜਾ ਹੈਗਾ ਉਹਦਾ ਰੇਟ ਸਹੀ ਨਹੀਂ ਮਿਲੂਗਾ। ਅਤੇ ਨਾਲ ਹੀ ਨਾਲ ਜਿਹੜਾ ਆਪਾਂ ਜੁਲਾਈ ਦੇ ਵਿੱਚ PR 126 ਜਾਂ ਬਾਸਮਤੀ ਟਰਾਂਸਪਲਾਂਟ ਕਰਦੇ ਹਾਂ, ਤਾਂ ਇੱਕ ਮਹੀਨੇ ਦਾ ਆਪਣਾ ਲਗਭਗ ਪਾਣੀ ਦੀ ਬੜੀ ਬੱਚਤ ਰਹਿੰਦੀ ਹੈ ਅਤੇ ਉਦੋਂ ਨੂੰ ਮਾਨਸੂਨ ਦੇ ਮੀਂਹ ਵੀ ਸਟਾਰਟ ਹੋ ਜਾਂਦੇ ਆ ਅਤੇ ਝੋਨਾ ਵੀ ਤੁਰੰਤ ਚੱਲ ਪੈਂਦਾ। ਸੋ ਜਿਹੜੀਆਂ ਖਾਦਾਂ ਦੇ ਵਿੱਚ ਆ, ਹੁਣ ਤੁਸੀਂ ਇੱਕ ਡੇਢ ਗੱਟਾ ਸੁਪਰ, 15 ਤੋਂ 20 ਕਿੱਲੋ ਪੋਟਾਸ਼, ਤੀਜਾ ਹਿੱਸਾ ਯੂਰੀਆ ਜੇ ਪਾਉਣੀ ਆ ਤਾਂ ਨਾਲ ਲਵਾਈ ਤੋਂ ਆਖਰੀ ਕੱਦੂ ਸਮੇਂ ਜਿਹੜੀ ਝੋਨੇ ਦੇ ਵਿੱਚ ਤੁਸੀਂ ਪਾ ਸਕਦੇ ਆ। ਨਾਲ ਦੀ ਨਾਲ ਤੁਰੰਤ ਝੋਨਾ ਚੱਲ ਪੈਂਦਾ। ਜੇ ਤੁਸੀਂ ਯੂਰੀਆ ਹੁਣ ਨਹੀਂ ਪਾਉਣੀ ਤਾਂ 7 ਦਿਨ 'ਤੇ, ਲਵਾਈ ਤੋਂ 7 ਦਿਨ 'ਤੇ ਯੂਰੀਆ ਪਾਓ, ਤੀਜਾ ਹਿੱਸਾ 30 32 ਕਿੱਲੋ ਦੀ ਡੋਜ਼, ਅਤੇ ਜਿੰਕ ਆ ਜਿਹੜੀ ਉਹ ਨਹੀਂ ਆਪਾਂ, ਉਹ ਆਪਾਂ 10, 12, 15 ਦਿਨ 'ਤੇ ਜਦੋਂ ਨਿਸ਼ਾਨੀਆਂ ਨਜ਼ਰ ਆਉਂਦੀਆਂ, ਫਿਰ ਆਪਾਂ ਪਾਣੀ ਵੀ ਘਟਾਉਣਾ ਜਿਹੜਾ 15 ਦਿਨਾਂ 'ਤੇ ਜਾ ਕੇ, ਉਦੋਂ ਆਪਾਂ ਜਿੰਕ ਖਾਦ ਪਾਵਾਂਗੇ, ਫਿਰ ਆਪਾਂ ਨੂੰ ਰਿਜ਼ਲਟ ਜਿਹੜੇ ਸ਼ਾਨਦਾਰ ਮਿਲਦੇ ਆ। ਇਸ ਟਾਈਮ ਤੁਸੀਂ ਜਾਂ ਮਿੱਟੀ ਪਰਖ ਆਧਾਰ 'ਤੇ ਜਾਂ ਫਿਰ ਗੱਟੇ ਤੋਂ ਡੇਢ ਗੱਟਾ ਜਿਹੜਾ ਸਿੰਗਲ ਸੁਪਰ ਫੋਸਫੇਟ, 15 ਤੋਂ 20 ਕਿਲੋ ਪੋਟਾਸ਼ MOP 60% ਅਤੇ ਨਾਲ ਤੀਜਾ ਹਿੱਸਾ ਯੂਰੀਆ ਤੁਸੀਂ ਜਿਹੜੀ ਹੈਗੀ ਜ਼ਰੂਰਤ ਅਨੁਸਾਰ ਪਾ ਸਕਦੇ ਆ। ਇਹ ਤੋਂ ਇਲਾਵਾ ਜਿਹੜੀ ਹੈਗੀ ਆ ਯੂਰੀਆ ਤੁਸੀਂ 7 ਦਿਨਾਂ 'ਤੇ ਜਾਂ ਜਿਹੜੀ ਜਿੰਕ ਆਪਾਂ ਉਹ ਫਿਰ ਜਿੰਕ ਆਪਾਂ 2 ਹਫ਼ਤਿਆਂ 'ਤੇ ਜਾ ਕੇ ਜ਼ਰੂਰਤ ਅਨੁਸਾਰ ਜੇ ਲੋੜ ਹੋਊਗੀ ਤਾਂ ਫਿਰ ਆਪਾਂ ਪਾਣੀ ਘਟਾ ਕੇ ਪਾਵਾਂਗੇ। ਪਾਣੀ ਕੱਦੂ ਕਰਨ ਸਮੇਂ ਜਿਹੜਾ ਬਹੁਤ ਘੱਟ ਰੱਖੋ, ਇਹਦੇ ਬਾਰੇ ਮੈਂ ਸਪੈਸ਼ਲ ਵੀਡੀਓ ਤੋਂ ਪਹਿਲਾਂ ਅਪਲੋਡ ਕਰ ਚੁੱਕਿਆ। ਜੇ ਆਪਾਂ ਆਈਡੀਅਲ ਕੰਡੀਸ਼ਨ ਜਿਹੜੀ ਬਿਲਕੁਲ ਸਹੀ ਕੰਡੀਸ਼ਨ ਜਿਹੜੀ ਪਾਣੀ ਦੀ ਕੱਦੂ ਕਰਨ ਸਮੇਂ ਰੱਖਾਂਗੇ ਤਾਂ ਤੀਜੇ ਦਿਨ ਤੁਹਾਡੀ ਪਨੀਰੀ ਤੁਹਾਨੂੰ ਹਰੇ ਵਾਈ ਮਾਰਦੀ ਦਿਸੂਗੀ। ਜਿੰਨਾ ਵੱਧ ਪਾਣੀ ਭਰਿਆ ਹੋਊਗਾ, ਜਿੰਨਾ ਵੱਧ ਪਾਣੀ ਤੁਸੀਂ ਕੱਦੂ ਕਰਨ ਸਮੇਂ ਭਰੋਗੇ ਅਤੇ ਵੱਧ ਪਾਣੀ ਖੜ੍ਹੇ ਦੇ ਵਿੱਚ ਪਨੀਰੀ ਦੀ ਲਵਾਈ ਕਰੋਗੇ ਤਾਂ ਉਹਦੇ ਵਿੱਚ ਜਿਹੜੀ ਹੈਗੀ ਆ ਪਨੀਰੀ ਚੱਲਣ ਦੇ ਵਿੱਚ ਮੁਸ਼ਕਲ ਆਊਗੀ। ਹਾਈ ਟੈਂਪਰੇਚਰ, ਪਾਣੀ ਦਾ ਪੱਧਰ ਉੱਚਾ, ਸਟਰੈਸ ਅਤੇ ਸ਼ੌਕ ਜਿਹੜਾ ਹੈਗਾ ਇਹ ਪਨੀਰੀ ਨੂੰ ਲੱਗਦਾ, ਜਿਹਦੇ ਕਰਕੇ 5 ਤੋਂ 7 ਦਿਨ, 10 ਦਿਨ ਵੀ ਜਿਹੜਾ ਹੈਗਾ ਕਈ ਵਾਰ ਝੋਨਾ ਚੱਲਦਾ ਨਹੀਂ ਹੈ, ਫਿਰ ਨਵੀਆਂ ਜੜ੍ਹਾਂ ਕੱਢਦਾ, ਫਿਰ ਉਹ ਤੋਂ ਬਾਅਦ ਜਿਹੜੀ ਹੈਗੀ ਆ ਉਹ ਤੁਰਨਾ ਸ਼ੁਰੂ ਕਰਦਾ। ਉਦੋਂ ਉਦੋਂ ਤੱਕ ਕਿਸਾਨ ਵੀਰ ਆ ਜਿਹੜੇ ਕਈ ਵਾਰ ਕੋਈ ਪ੍ਰੋਡਕਟ ਪਾਉਣ ਲੱਗ ਪੈਂਦੇ ਆ, ਖੇਤੀ ਸਮੱਗਰੀ ਲਿਆ ਲਿਆ ਕੇ ਬਾਜ਼ਾਰ 'ਚੋਂ ਖਰਚਾ ਕਾਫੀ ਕਰ ਲੈਂਦੇ ਆ, ਯੂਰੀਆ 4-4 5-5 ਦਿਨ ਬਾਅਦ ਪਾਉਣ ਲੱਗ ਪੈਂਦੇ ਆ। ਜਿਹੜੀ ਅਸਲ 'ਚ ਸਟਰੈਸ ਹੁੰਦੀ ਆ ਉਹ ਉੱਚ ਤਾਪਮਾਨ ਦੀ ਹੁੰਦੀ ਆ, ਖੇਤ 'ਚ ਜ਼ਿਆਦਾ ਪਾਣੀ ਖੜ੍ਹੇ ਦੀ ਹੁੰਦੀ ਆ, ਜਿਸ ਕਰਕੇ ਝੋਨਾ ਚੱਲ ਨਹੀਂ ਪਾਉਂਦਾ। ਜਿੰਨਾ ਚਿਰ ਪਾਣੀ ਖੜ੍ਹਾ ਰਹਿੰਦਾ ਜਿੰਕ ਤੱਤ ਦੀ ਫਸਲ ਅਪਟੇਕ ਨਹੀਂ ਜ਼ਮੀਨ 'ਚੋਂ ਕਰ ਸਕਦੇ ਜਿੰਨੀ ਮਰਜ਼ੀ ਜਿੰਕ ਪਾਈ ਹੋਵੇ। ਸੋ ਇਹਨਾਂ ਗੱਲਾਂ ਦਾ ਜਿਹੜਾ ਆਪਾਂ ਧਿਆਨ ਰੱਖਣਾ। ਜੇ ਕੋਈ ਹੋਰ ਸਵਾਲ ਹੈ, ਸੁਝਾਅ ਹੈ, ਕਮੈਂਟਾਂ ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।